ਗੱਡੀ ਦੀ ਛੱਤ ਸੁੱਤ ਚੈੱਕ ਕਰਾ ਦੇ, ਡਿੱਗੀ ਡੁੱਗੀ ਜਮਾ ਓਕੇ ਆ ਬਈ। ਮਾੜੀ ਮੋਟੀ ਗੱਡੀ ਦੇ ਵਿੱਚ ਹਲਕੀ ਫੁਲਕੀ ਟੱਚਿੰਗ ਆ ਗਈ ਤੇ ਬਾਕੀ ਸਾਰੀ ਗੱਡੀ ਓਕੇ ਆ ਗਈ। ਸਾਈਕਲ ਟੌਪ ਮਾਡਲ ਆ, ਗੱਡੀ ਬਿਲਕੁਲ ਓਕੇ ਆ, ਜਮਾ ਸਿਰਾ ਗੱਲਬਾਤ, ਟੌਪ ਹੀ ਮੰਨ ਲਓ ਆਸਤਾ ਵਿੱਚ ਆਉਂਦੀ ਆ ਇਹ। ਸ਼ੀਟ ਕਵਰ ਨਵੇਂ ਆ, ਮੈਟਾਂ ਦੀ ਗੁਰਪੇਜ ਮਾਰੀ ਨਹੀਂ, ਮੈਟ ਜਮਾ ਨਵੇਂ ਆ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਸ਼ੀਟ ਕਵਰ ਜਮਾ ਨਵੇਂ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਪਿੰਡ Salabutpura ਤੇ। ਗੁਰਪੇਜ ਵੀਰੇ, ਫਰਮ ਤੇ ਮਰਵਾ ਦੀ ਨਿਗਾਹ ਇੱਕ ਵਾਰੀ। ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਪਿੰਡ Salabutpura। ਸਭ ਤੋਂ ਪਹਿਲਾਂ ਨਾ ਪੇਜ ਨੂੰ ਫੋਲੋ ਕਰ ਲਓ Punjab Toor ਨੂੰ ਇੰਸਟਾਗ੍ਰਾਮ, ਯੂਟਿਊਬ ਤੇ ਫੇਸਬੁੱਕ ਤੇ। ਤੁਹਾਨੂੰ ਪਤਾ ਹੀ ਹੈ ਮਿੱਤਰੋ, ਗੱਡੀਆਂ ਹੁੰਦੀਆਂ ਆਪਣੇ ਕੋਲੇ ਘੈਂਟ ਤੇ ਰੇਟ ਹੁੰਦੇ ਆ ਘੱਟ। ਤੁਹਾਨੂੰ ਵਧੀਆ ਗੱਡੀਆਂ ਦੇਵਾਂਗੇ ਹਾਲਤ ਦੀਆਂ ਤੇ ਰੇਟ ਘੱਟ ਵਿੱਚ ਦੇਵਾਂਗੇ। ਲੈ ਵੀ ਗੁਰਪੇਜ, ਨੰਬਰ ਤੇ ਮਰਾ ਦੀ ਕਰਾਂ ਨਿਗਾਹ। ਪੀ ਬੀ ਤੇਰਾਂ ਨੰਬਰ ਵੀ ਬਹੁਤ ਸੋਹਣਾ ਯਾਰ, ਬਹੱਤਰ ਸੱਤਰ ਪਹਿਲਾਂ ਐਕਸ ਵੀ ਵੇਚੀ ਆਪਾਂ ਇਹ ਨੰਬਰ ਦੀ, ਹਨਾ ਗੁਰਪੇਜ? ਬਹੁਤ ਘੈਂਟ ਆ ਗੱਡੀ ਬਾਈ, ਚੌਕੜਾ ਟਾਇਰਾਂ ਦਾ ਜਮਾ ਨਵਾਂ, ਚਾਰੇ ਟਾਇਰ ਨਵੇਂ ਆ, i twenty. ਤੇ ਗੁਰਪੇਜ ਉਧਰ ਦੀ ਕਰਾਂ ਅੰਦਰ ਬਾਹਰ ਦੀ ਆਪਾਂ ਨਿਗਾਹ ਮਰਾਵਾਂਗੇ, ਦਿਖਾਵਾਂਗੇ। ਗੱਡੀ ਦੀ ਛੱਤ ਸੁੱਤ ਚੈੱਕ ਕਰਾ ਦੇ, ਡਿੱਗੀ ਡੁੱਗੀ ਜਮਾ ਓਕੇ ਆ ਬਈ। ਮਾੜੀ ਮੋਟੀ ਗੱਡੀ ਦੇ ਵਿੱਚ ਹਲਕੀ ਫੁਲਕੀ ਟੱਚਿੰਗ ਆ ਗਈ ਤੇ ਬਾਕੀ ਸਾਰੀ ਗੱਡੀ ਓਕੇ ਆ ਗਈ। ਲੈ ਗੁਰਪੇਜ, ਇੱਕ ਆਹ ਮਾੜਾ ਜਿਹਾ ਸਾਈਡ ਤੇ, ਇੱਕ ਮਿੰਟ ਰੁਕ ਜੀ ਗੁਰਪੇਜ, ਇੱਕ ਮਿੰਟ। ਆਹ ਚੀਜ਼ ਤੇ ਮਰਾਈ ਮਾੜੀ ਜਿਹੀ ਨਿਗਾਹ ਬਾਈ, ਇੱਕ ਤੇ ਇੱਕ ਇੱਧਰ ਦੋ ਬਾਈ, ਠੀਕ ਹੈ। ਸਾਰੀ ਸਾਈਡ ਇੱਧਰਲੀ ਓਰੀਜਨਲ ਆ ਗਈ ਤੇ ਸਕ੍ਰੈਚ ਆ ਗਏ ਤਿੰਨ ਕੁ ਗੱਡੀ ਦੇ ਵਿੱਚ, ਠੀਕ ਹੈ। ਉਹ ਬਾਈ ਜੀ ਆਪਾਂ ਕੋਈ ਪੇਂਟ ਪੂੰਟ ਨਹੀਂ ਕਰਾਇਆ ਇਹਨੂੰ, ਓਕੇ। ਜਿੰਨੀ ਗੱਲਬਾਤ ਹੁੰਦੀ ਹੈ ਵੀਡੀਓ ਦੇ ਵਿੱਚ ਦੱਸਦੇ ਹਾਂ ਆਪਾਂ। ਲੈ ਵੀ ਗੁਰਪੇਜ, ਸਟੀਅਰਿੰਗ ਦੇ ਉੱਪਰ ਮਰਵਾ ਦੀ ਨਿਗਾਹ। ਸਟੀਅਰਿੰਗ ਦੇ ਉੱਪਰ ਫੰਕਸ਼ਨ, ਸਾਈਕਲ ਟੌਪ ਮਾਡਲ ਆ, ਗੱਡੀ ਬਿਲਕੁਲ ਓਕੇ ਆ, ਜਮਾ ਸਿਰਾ ਗੱਲਬਾਤ, ਟੌਪ ਹੀ ਮੰਨ ਲਓ ਆਸਤਾ ਵਿੱਚ ਆਉਂਦੀ ਹੈ ਇਹ। ਸ਼ੀਟ ਕਵਰ ਨਵੇਂ ਆ, ਮੈਟਾਂ ਦੀ ਗੁਰਪੇਜ ਮਾਰੀ ਨਹੀਂ, ਮੈਟ ਜਮਾ ਨਵੇਂ ਆ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਸ਼ੀਟ ਕਵਰ ਜਮਾ ਨਵੇਂ ਆ, ਐਨ ਜਮਾ ਓਕੇ ਗੱਲਬਾਤ ਆ, ਘੈਂਟ ਗੱਡੀ ਆ। ਵੀ ਇਹ ਤੋਂ ਬਾਅਦ ਆਪਾਂ ਨੇ ਇੰਜਨ ਦੇ ਮਰਵਾਵਾਂਗੇ ਨਿਗਾਹ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਹੈਗੀ, ਦੋ ਹਜ਼ਾਰ ਤੇਰਾਂ ਮਾਡਲ ਆ। ਲੈ ਵੀ ਗੁਰਪੇਜ ਕਰਾ, ਆਹ ਕੀ ਬਾਤਾਂ ਯਾਰ, ਇੰਜਨ ਬਲਾ ਸਾਫ ਪਿਆ ਇਹਦਾ ਯਾਰ, ਕੀ ਚੱਕਰ ਆ ਗੁਰਪੇਜ? ਲੈ ਵੀ ਵਾਕਈ ਬਾਈ ਯਾਰ ਨਾ ਗੱਡੀ ਬਹੁਤ ਸਾਂਭ ਕੇ ਚੱਲੀ ਵੀ ਆ, ਆਪਣੇ ਏਰੀਏ ਦੇ ਵਿੱਚ ਨੇੜੇ ਸੀ ਬਾਈ। ਇੱਥੇ ਨੇ ਆ ਜੀ ਜੇ ਕਵਰ ਜਾ ਕਹਿੰਦਾ ਕਈ ਵਾਰੀ ਬੰਦਾ ਹਨਾ ਏਸੀਐਮ ਢਕਿਆ ਵਾ, ਉਹ ਆਪਾਂ ਹਰ ਇੱਕ ਗੱਡੀ ਦੀ ਢੱਕਦੇ ਨਹੀਂ ਹੁੰਦੇ ਆ। ਲੈ ਵੀ ਫੱਟੀ, ਗੋਡੇ, ਪਿੱਲਰ ਸਾਰਾ ਸੀਲਡ ਆ ਬਾਈ ਜਮਾ, ਠੀਕ ਆ। ਤੁਸੀਂ ਕੁਛ ਨਹੀਂ ਕਰਨਾ, ਤੇਲ ਪਾਉਣਾ ਤੇ ਗੱਡੀ ਚਲਾਉਣੀ ਆ। ਇੰਜਨ ਗੇਅਰ ਦੀ ਬਿਲਕੁਲ ਓਕੇ ਆ। ਗੁਰਪੇਜ ਦਿਖਾਤੀ ਜਚਾ ਕੇ ਗੱਡੀ ਜਮਾ। ਦੋ ਹਜ਼ਾਰ ਤੇਰਾਂ ਮਾਡਲ ਹੈ ਤੇ ਸਾਈਕਲ ਟੌਪ ਮਾਡਲ ਹੈ ਤੇ ਸਿਰਾ ਗੱਲਬਾਤ ਆ। ਗੱਡੀ ਦੇ ਵਿੱਚ ਚੌਕੜਾ ਟਾਇਰਾਂ ਦਾ ਜਮਾ ਨਵਾਂ, ਕੰਪਨੀ ਫਿਟਡ ਵਾਲੇ ਅਲਾਏ ਲੱਗੇ ਵੇ ਹੈਗੇ। ਲੈ ਵੀ ਮਿੱਤਰੋ, ਹੁਣ ਗੱਡੀ ਦੀ ਰਹਿ ਗਈ ਡਿਮਾਂਡ। ਲੈ ਵੀ ਡਿਮਾਂਡ ਜਿਹੜੀ ਉਹ ਆਪਾਂ ਕਰਦੇ ਆਂਗੇ ਉਹ ਓਨਲੀ ਢਾਈ ਲੱਖ ਰੁਪਈਆ ਡਿਮਾਂਡ ਹੈਗੀ, ਮਾਨਤਾਨ ਹੋ ਜਾਊਗਾ। ਢਾਈ ਲੱਖ ਰੁਪਈਆ ਡਿਮਾਂਡ ਹੈ। ਨੰਬਰ ਸਕਰੀਨ ਤੇ ਸੰਪਰਕ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਸਪੋਰਟ ਕਰਿਆ ਕਰੋ ਮੇਰਾ ਵੀਰ। ਬਹੁਤ ਬਹੁਤ ਧੰਨਵਾਦ ਜੀ।